ਅੱਜਕੱਲ੍ਹ ਛੋਟੇ ਛੋਟੇ ਬੱਚਿਆਂ ਵਿੱਚ ਸਤਿਕਾਰ ਜਾਂ ਰਿਸਪੈਕਟ, ਸਨਮਾਨ ਦੀ ਭਾਵਨਾ ਖਤਮ ਹੁੰਦੀ ਜਾਂਦੀ ਹੈ, ਕਿਉਂਕਿ ਇੱਕ ਟੈਕਨੋਲੋਜੀ ਨੇ ਉਹਨਾਂ ਨੂੰ ਇੰਨਾ ਕੁ ਐਡਵਾਂਸ ਕਰਤਾ ਅਤੇ ਉਹ ਇੱਕ ਦੂਜੇ ਦਾ ਸਤਿਕਾਰ ਕਰਨਾ ਭੁੱਲ ਗਏ, ਕਿਉਂਕਿ ਜੋ ਅਸੀਂ ਆਪਣੇ ਬੱਚਿਆਂ ਨੂੰ ਪਰੋਸਾਂਗੇ, ਉਹੀ ਉਹਨਾਂ ਨੇ ਸਮਾਜ ਵਿੱਚ ਕਰਨਾ। ਇਸ ਲਈ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿਓ ਤਾਂ ਕਿ ਉਹ ਆਪਣੇ ਬੱਚ ਵੱਡਿਆਂ ਦੀ, ਆਪਣੇ ਤੋਂ ਵੱਡਿਆਂ ਦੀ ਇੱਜ਼ਤ ਕਰ ਸਕਣ, ਉਹਨਾਂ ਦਾ ਸਤਿਕਾਰ ਕਰ ਸਕਣ, ਉਹਨਾਂ ਨੂੰ ਸਨਮਾਨ ਦੇ ਸਕਣ, ਕਿਉਂਕਿ ਅਗਰ ਅਸੀਂ ਆਪਣਾ ਅਕਸ।